ਅਹਿਮ ਖਬਰ ਜਿਹੜੀ ਆ ਉਹ ਸਾਂਝੀ ਕਰਨੀ ਜ਼ਰੂਰ ਬਣਦੀ ਹੈ ਕਿ ਰਹਿ ਜੂਗੀ ਜੀ ਆਪਣਾ ਤਨਵੀਰ ਜੀ।
ਹਾਂਜੀ।
ਅਮਰੀਕਾ ਦੇ ਵਿੱਚ ਇੱਕ ਭਾਰਤੀ ਮੂਲ ਦੇ ਪਰਿਵਾਰ ਦੀਆਂ ਲਾਸ਼ਾਂ ਮਿਲੀਆਂ ਜੀ ਘਰ ਦੇ ਵਿੱਚੋਂ। ਅਮਰੀਕਾ ਦੇ ਮੈਂਚੈਸਟਰ ਸੂਬੇ ਦੇ ਵਿੱਚ ਭਾਰਤੀ ਮੂਲ ਦੇ ਜੋੜੇ ਦੀਆਂ ਲਾਸ਼ਾਂ ਜਿਹੜੀਆਂ ਬਰਾਮਦ ਹੋਈਆਂ ਆਲੀਸ਼ਾਨ ਘਰ ਦੇ ਵਿੱਚੋਂ। ਰਕੇਸ਼ ਕਮਲ 57 ਸਾਲਾਂ ਤੋਂ, ਉਹਦੀ ਪਤਨੀ ਟੀਨਾ 54 ਸਾਲਾਂ ਤੇ ਉਹਨਾਂ ਦੀ ਧੀ ਜਿਹੜੀ ਆਰੀਆਨਾ 18 ਸਾਲ ਦੀ, ਜਿਹੜੀਆਂ ਨੇ ਲਾਸ਼ਾਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ ਜੀ। ਘਰੇਲੂ ਹਿੰਸਾ ਦਾ ਮਾਮਲਾ ਹਾਲੇ ਦੱਸਿਆ ਜਾ ਰਿਹਾ ਪਰ ਕੁਝ ਵੀ ਕਨਫਰਮ ਨਹੀਂ ਹੈਗਾ। ਇਹਨਾਂ ਜੋੜੇ ਨੇ ਇੱਕ ਕੰਪਨੀ ਚਲਾਈ ਸੀਗੀ 2016, ਜਿਹੜੀ 2021 ਵਿੱਚ ਬੰਦ ਹੋ ਗਈ ਸੀ ਜੀ। ਇਹਦੇ ਕਾਰਨ ਕੋਈ ਦੱਸੇ ਜਾ ਰਹੇ, ਪਰ ਜਿਹੜੀਆਂ ਤਸਵੀਰਾਂ ਜਾਰੀ ਹੋਈਆਂ ਸੋਸ਼ਲ ਮੀਡੀਆ ਤੇ ਕਾਫੀ ਉਹ ਭਾਵੁਕ ਕਰ ਦਿੰਦੀਆਂ ਜੀ ਬੰਦੇ ਨੂੰ, ਕਿਉਂਕਿ ਫੈਮਿਲੀ ਬੜੀ ਲਵਿੰਗ ਫੈਮਿਲੀ ਸੀ, ਦੇਖਣ ਨੂੰ ਲੱਗ ਰਿਹਾ ਸਾਰਾ ਕੁਝ, ਤੇ ਇਹੋ ਜਿਹੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਅੰਟਾਰੀਓ ਦੇ ਵਿੱਚ ਡੇ ਕੇਅਰ ਕੇਂਦਰਾਂ ਲਈ ਜਿਹੜੇ ਨਵੇਂ ਸਾਲ ਤੋਂ ਜਿਹੜੇ ਕਾਨੂੰਨ ਆ ਰਹੇ ਆ ਜੀ, ਕੁਝ ਉਹ ਸਾਂਝੇ ਕਰਾਂਗੇ ਕਿ ਡੇ ਕੇਅਰ ਕੇਂਦਰਾਂ ਦੇ ਵਿੱਚ ਪਬਲਿਕ ਸਕੂਲਾਂ ਦੇ ਵਾਂਗ ਹੁਣ ਸੇਫ ਅਰਾਈਵਲ ਜਿਹੜਾ ਆ ਬੱਚਿਆਂ ਵਾਸਤੇ ਜ਼ਰੂਰੀ ਬਣਾਇਆ ਜਾਵੇਗਾ, ਯਕੀਨੀ ਬਣਾਇਆ ਜਾਵੇਗਾ। ਭਾਵ ਡੇ ਕੇਅਰ ਕੇਂਦਰਾਂ ਨੂੰ ਬੱਚਿਆਂ ਦੀ ਸੁਰੱਖਿਅਤਾ ਲਈ ਯਕੀਨੀ ਬਣਾਉਣ ਵਾਸਤੇ ਜ਼ਰੂਰੀ ਹੋਵੇਗਾ ਕਿ ਉਹ ਕਨਫਰਮ ਕਰਨਗੇ ਕਿ ਬੱਚਾ ਇੱਥੇ ਪਹੁੰਚ ਗਿਆ ਆ, ਪਰਿਵਾਰ ਕੋਲੋਂ ਕਨਫਰਮ ਕਰਨਗੇ, ਜੇ ਨਹੀਂ ਪਹੁੰਚਿਆ ਤਾਂ ਵੀ ਕਨਫਰਮ ਕੀਤਾ ਜਾਊਗਾ। ਇਹਦੇ ਨਾਲ ਹੀ ਜਿਹੜੀਆਂ ਕਾਰਾਂ ਵਿੱਚ ਬੱਚਿਆਂ ਦੇ ਬੰਦ ਰਹਿ ਜਾਣ ਕਾਰਨ ਮੌਤਾਂ ਹੋਈਆਂ, ਉਹਨਾਂ ਨੂੰ ਰੋਕਣ ਵਾਸਤੇ ਵਿਸ਼ੇਸ਼ ਜਿਹੜੇ ਆ ਚਾਰਜੋਈ ਕੀਤੀ ਜਾਊਗੀ ਜੀ। ਟੋ ਟਰੱਕ ਵਾਲਿਆਂ ਨੇ ਕੁਝ ਨਵੇਂ ਕਾਨੂੰਨ 2024 ਤੋਂ ਆ ਰਿਹਾ ਕਿ ਹੁਣ ਕਸਟਮਰ ਦੀ ਮਰਜ਼ੀ ਤੋਂ ਬਗੈਰ ਜਿੱਥੇ ਐਕਸੀਡੈਂਟ ਵਾਲੀ ਜਗ੍ਹਾ ਉੱਥੋਂ ਟੋ ਟਰੱਕ ਵਾਲੇ ਜਿਹੜੇ ਆ ਕਾਰ ਨੂੰ ਟੋ ਨਹੀਂ ਕਰ ਸਕਣਗੇ। ਭਾਵ ਇਹ ਕਿ ਉਹਦੀ ਕੰਸੈਂਟ ਦੇ ਨਾਲ ਪ੍ਰੋਪਰ ਕਸਟਮਰ ਨੂੰ ਦੱਸਿਆ ਜਾਊਗਾ ਕਿ ਕਿਹੜੇ ਕਲੀਜਨ ਸੈਂਟਰ ਤੇ ਜਾਂ ਜਿਹੜਾ ਪਾਰਟਿਕੂਲਰ ਏਰੀਆ ਹੁੰਦਾ ਆ ਉੱਥੇ ਉਹ ਐਨਫੋਰਸਮੈਂਟ ਏਰੀਆ ਦੇ ਵਿੱਚ ਜਾ ਕੇ ਲਿਜਾਇਆ ਜਾਊਗਾ ਜੀ। ਹੈਲਥ ਨਾਲ ਸੰਬੰਧਿਤ ਸੇਵਾਵਾਂ ਜਿਹੜੇ ਕਮਿਸ਼ਨਰ ਹੈਗੇ ਉਹਨਾਂ ਨੂੰ ਵਿਸ਼ੇਸ਼ ਅਧਿਕਾਰ ਹੋਣਗੇ ਕਿ ਜਿਹੜੇ ਮਰੀਜ਼ਾਂ ਦੀ ਜਿਹੜੀ ਨਿੱਜੀ ਜਾਣਕਾਰੀ ਆ ਉਹ ਜੇ ਕੋਈ ਸੰਸਥਾ ਜਾਰੀ ਕਰਦੀ ਆ ਜਾਂ ਉਹਦੇ ਲਈ ਜ਼ਿੰਮੇਵਾਰ ਪਾਈ ਜਾਂਦੀ ਆ ਤਾਂ ਉਹਨੂੰ ਹੈਵੀ ਜੁਰਮਾਨੇ ਜਿਹੜੇ ਆ ਕੀਤੇ ਜਾਣਗੇ। 2024 ਤੋਂ ਅੱਜ ਜਿਹੜੀ ਖਬਰ ਆਈ ਆ, ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਹੋਣਾ ਸਪੈਸ਼ਲ ਇੱਕ ਜਿਹੜੇ ਸੰਕੇਤ ਦਿੱਤੇ ਆ ਕਿ ਜਿਹੜੇ ਲੋਕ ਗੈਰ ਜ਼ਰੂਰੀ 911 ਕਾਲਾਂ ਕਰਦੇ ਆ ਉਹਨਾਂ ਨੂੰ ਜੁਰਮਾਨੇ ਕੀਤੇ ਜਾ ਸਕਦੇ ਆ ਜੀ। ਹੁਣ ਖਾਸ ਤੌਰ ਤੇ ਕੁਝ ਲੋਕ ਪੀਜ਼ੇ ਦੀ ਲੇਟ ਡਿਲੀਵਰੀ, ਕੁਛ ਇੱਕ ਟੀਵੀ ਤੇ ਆਪਣੇ ਮਨਪਸੰਦ ਪ੍ਰੋਗਰਾਮ ਨਾ ਚੱਲਣ ਦੀਆਂ ਕਾਲਾਂ ਤੇ ਹੋਰ ਗੈਰ ਜ਼ਰੂਰੀ ਕਾਲਾਂ ਪੁਲਿਸ ਨੂੰ ਕਰਦੇ ਸੀ, ਉਹਨਾਂ ਨੂੰ ਸਤਰਕ ਹੋਣਾ ਪਊਗਾ ਕਿ ਉਹਨਾਂ ਨੂੰ ਹੁਣ ਜਿਹੜਾ ਫਾਈਨ ਹੈ ਉਹ ਹੋ ਸਕਦਾ। ਕੈਨੇਡਾ ਦੇ 20 ਸਾਲਾਂ ਨੌਜਵਾਨ ਕਰਨਵੀਰ ਸਿੰਘ ਨਮੋਨੀਆ ਦੇ ਨਾਲ ਨਾਲ ਉਹਦੀ ਜਿਹੜੀ ਬਿਮਾਰੀ ਨਾਲ ਜਿਹੜੀ ਇਲਾਜ ਦੌਰਾਨ ਮੌਤ ਹੋਈ ਆ ਜੀ। ਸਟੂਡੈਂਟ ਵੀਜ਼ੇ ਤੇ ਵਿਨੀਪੈਗ 'ਚ ਪੜ੍ਹਾਈ ਕਰ ਰਿਹਾ ਸੀਗਾ, ਅਜੇ ਇਹਦੀ 20 ਸਾਲ ਜਿਹੜੀ ਆ ਉਮਰ ਸੀ। ਕੈਨੇਡਾ ਦੇ ਵਿੱਚ ਸਵੈ ਵਿਸ਼ਕ ਮੌਤ ਪ੍ਰਾਪਤ ਕਰਨ ਵਾਲੇ ਦੀ ਗਿਣਤੀ 30% ਵਾਧਾ ਹੋਇਆ ਜੀ। 2022 'ਚ ਕੈਨੇਡਾ ਦੇ ਵਿੱਚ 13,241 ਲੋਕਾਂ ਨੇ ਮੈਡੀਕਲ ਮਦਦ ਨਾਲ ਮੌਤ ਨੂੰ ਆਪਣੇ ਗਲੇ ਲਗਾਇਆ ਜੀ। 2016 ਤੋਂ ਲੈ ਕੇ ਹੁਣ ਤੱਕ 44,958 ਲੋਕਾਂ ਨੇ ਮੈਡੀਕਲ ਸਿਸਟਮ ਦੇ ਨਾਲ ਆਪਣੀ ਜਿਹੜੀ ਜੀਵਨ ਲੀਲਾ ਸਮਾਪਤ ਕੀਤੀ ਆ।
ਇਹਦੇ ਨਾਲ ਹੀ ਤਨਵੀਰ ਜੀ, ਜਿਹੜੀ ਅੱਜ ਦੀਆਂ ਆਪਣਾ ਵਿਸ਼ਾ ਹੈਗਾ ਆ, ਕਿਉਂਕਿ 11:24 ਹੋ ਗਿਆ, ਇਹ ਵੀ ਜ਼ਰੂਰੀ ਹੈਗਾ ਆਪਾਂ ਕਾਲਾਂ ਵੀ ਲੈਣੀਆਂ, ਮੈਂ 2 ਪੁਆਇੰਟ ਸਾਂਝੇ ਕਰ ਦੇਣੇ ਆ। ਇਹਦੇ ਵਿੱਚ ਸੈਲਫ ਚੈੱਕ ਆਇਆ, ਜਦੋਂ ਦੇ ਸੈਲਫ ਚੈੱਕ ਆਏ ਆ ਸਟੋਰਾਂ ਦੇ ਉੱਪਰ, ਠੀਕ ਹੈ ਜੀ, ਉਹਦੇ ਕਰਕੇ ਘਟਨਾਵਾਂ ਜਿਹੜੀਆਂ ਜ਼ਿਆਦਾ ਵੱਧ ਗਈਆਂ। ਭਾਵ ਜਦੋਂ ਲੋਕਾਂ ਨੇ ਖੁਦ ਕਿਸੇ ਚੀਜ਼ ਨੂੰ ਸਕੈਨ ਕਰਨਾ, ਇਹ ਵੀ ਜਿਹੜੇ ਮਲਟੀਪਲ ਵੱਡੇ ਸਟੋਰ ਹੈਗੇ ਆ ਉਹ ਜੌਬਾਂ ਨੂੰ ਮਾਰਜਨਲਾਈਜ਼ ਕਰ ਰਹੇ ਆ, ਭਾਵ ਲੋਕਾਂ ਨੂੰ ਜੌਬਾਂ ਤੋਂ ਜਵਾਬ ਦੇ ਕੇ ਮਸ਼ੀਨੀਕਰਨ ਜਿਹੜਾ ਆਇਆ ਤਾਂ ਉਹਦੇ ਥਰੂ ਘੱਟ ਜਿਹੜੇ ਸੈਲਫ ਚੈੱਕ ਲਾ ਕੇ ਤੇ ਜਿਹੜੇ ਬਾਕੀ ਸਟਾਫ ਆ ਉਹਨੂੰ ਕਿਤੇ ਹੋਰ ਲਗਾ ਦਿੱਤਾ ਗਿਆ ਜਾਂ ਉਹਨਾਂ ਨੂੰ ਜੌਬਾਂ ਤੋਂ ਜਵਾਬ ਦੇ ਦਿੱਤਾ ਗਿਆ। ਹਿਊਮਨ ਨੇਚਰ ਹੈ ਜੀ, ਹਿਊਮਨ ਨੇਚਰ ਕਰਕੇ ਇਹ ਜਿਹੜੇ ਸੈਲਫ ਚੈੱਕ ਆਉਣ ਦੇ ਕਰਕੇ ਬਹੁਤ ਸਾਰੀਆਂ ਸੈਲਫ ਚੈੱਕ ਦੇ ਉੱਪਰ ਸਕੈਨ ਨਾ ਕਰਨਾ, ਖਾਸ ਤੌਰ ਤੇ ਜਿਹੜੇ ਗਰੋਸਰੀ ਦੀਆਂ ਚੀਜ਼ਾਂ ਹੈਗੀਆਂ ਉਹਨਾਂ ਦਾ ਚੋਰੀ ਤਾਂ ਕਰਕੇ ਆਪਾਂ ਸਵਾਲ ਇਹ ਪੈਦਾ ਹੁੰਦਾ ਕਿ ਕਿਉਂ ਚੋਰੀ ਹੋ ਰਹੀਆਂ। ਇਲੈਕਟ੍ਰੋਨਿਕ ਸਮਾਨ ਜਿਹੜਾ ਉਹਨਾਂ ਦੇ IMEI ਵਿੱਚ ਨੰਬਰ ਹੁੰਦੇ ਆ ਜੀ, ਉਹਨਾਂ ਨੂੰ ਦੁਬਾਰਾ ਸੇਲ ਕਰਨਾ ਜਾਂ ਯੂਜ਼ ਕਰਨਾ ਬਹੁਤ ਔਖਾ ਹੁੰਦਾ। ਲੇਕਿਨ ਜਿਹੜੇ ਗਰੋਸਰੀ ਆ, ਜਿਵੇਂ ਕਿ ਉਹ ਪਹਿਲਾਂ ਆਪਣੇ ਕਾਲਰ ਦੱਸ ਕੇ ਵੀ ਗਏ ਆ, ਤੇ ਉਹਨੂੰ ਰੀਸੇਲ ਕੀਤਾ ਜਾ ਰਿਹਾ ਜੀ ਮਾਰਕੀਟ ਦੇ ਵਿੱਚ। ਤੇ ਇਹ ਅਤਕਥਨੀ ਨਹੀਂ ਹੈਗੀ ਵੀ ਇਹ ਲੋਕ ਇੰਨਾ ਘਿਓ ਖਾ ਨਹੀਂ ਜਾਂਦੇ, ਠੀਕ ਹੈ ਜੀ, ਉਹਨੂੰ ਕਿਤੇ ਨਾ ਕਿਤੇ ਜਾ ਕੇ ਰੀਸੇਲ ਕਰਦੇ ਆ। ਜਾਂ ਜਿਹਦੀ ਵੱਡੀ ਪੱਧਰ ਤੇ LSBO ਦੀ ਖਬਰ ਆਈ ਸੀ ਕਿ 50,000 ਦੀ ਸ਼ਰਾਬ ਜਿਹੜੀ ਆ ਚੋਰੀ ਹੋ ਗਈ ਸੀ, ਆਪਾਂ ਨੂੰ ਥੋੜੇ ਦਿਨ ਪਹਿਲਾਂ ਸੁਰਖੀਆਂ 'ਚ ਆਈ ਸੀ।
ਬਿਲਕੁਲ ਜੀ ਬਿਲਕੁਲ।
ਉਹ ਵੀ ਸ਼ਰਾਬ ਸਾਰੀ ਉਹਨਾਂ ਨੇ ਆਪਣੇ ਪੀ
ਫਿਰ ਜਿਹੜੇ ਸਟੋਰ ਇਹ ਬਾਏ ਵੀ ਸਾਡੇ ਸਟੋਰ ਕਰਦੇ ਹੋਣਗੇ ਕਿਤੇ ਨਾ ਕਿਤੇ
ਜੀ। ਹਾਂਜੀ, ਸੋ ਇਹ ਕਿੱਥੇ ਜਾਂਦੇ ਆ, ਇਹ ਮੇਜਰ ਗੱਲ ਹੈ, ਆਪਾਂ ਲਾਸਟ ਤੇ ਗੱਲ ਕਰਾਂਗੇ, ਪਰ ਲੇਕਿਨ ਫਿਲਹਾਲ ਮੈਂ ਇੰਨਾ ਜ਼ਰੂਰ ਸਾਂਝੀ ਕਰਨਾ ਚਾਹੂੰਗਾ ਕਿ ਵੱਡੀ ਪੱਧਰ ਤੇ BC ਵਾਲੇ ਇੱਕ ਪਾਲਿਸੀ ਵੀ ਆਈ ਆ ਸਟੋਰਾਂ ਦੀ, ਜਿਹੜੀ ਡਰਾਫਟ ਹੋ ਰਹੀ ਆ, ਅਗਲੇ ਇਸ ਸਾਲ ਤੋਂ ਆ ਜਾਊਗੀ, ਕਿ ਜਿਵੇਂ ਇੰਡੀਆ ਦੇ ਵਿੱਚ ਕੱਲੀ ਕੱਲੀ ਆਈਟਮ ਚੈੱਕ ਕਰਦੇ ਆ ਜੀ ਜਦੋਂ ਸਮਾਨ ਉਹ ਕੱਢ ਕੇ ਵਿੱਚੋਂ ਸਾਰੀਆਂ, ਉੱਦਾਂ ਦੀਆਂ ਪਾਲਿਸੀਆਂ ਜਿਹੜੀਆਂ ਡਰਾਫਟ ਹੋ ਰਹੀਆਂ ਨੇ। ਜੇ ਲਗਾਤਾਰ ਘਟਨਾਵਾਂ ਵੱਧਦੀਆਂ ਗਈਆਂ ਤੇ ਆਮ ਲੋਕਾਂ ਨੂੰ ਇਹਦੇ ਵਿੱਚ ਪਰੇਸ਼ਾਨੀ ਜ਼ਰੂਰ ਹੋਊਗੀ ਜੀ। ਧੰਨਵਾਦ, ਤੁਸੀਂ ਕੰਟੀਨਿਊ ਰੱਖੋ, ਮੈਂ ਦੁਬਾਰਾ ਜੁੜਦਾ ਜੀ।